ਭਾਰਤ ਪਾਕਿਸਤਾਨ ਦੇ ਵਿਚਕਾਰ ਮਾਹੌਲ ਤਣਾਅਪੂਰਨ ਬਣਿਆ ਹੋਇਆ। ਜਿਸ ਤਰੀਕੇ ਦੇ ਹਾਲਾਤ ਚੱਲ ਰਹੇ ਨੇ, ਦੋਨਾਂ ਪਾਸਿਆਂ ਦੇ ਵੱਲੋਂ ਲੋਕਾਂ ਦੇ ਬਿਆਨ ਸਾਹਮਣੇ ਆ ਰਹੇ ਨੇ। ਖਾਸ ਤੌਰ ਦੇ ਉੱਤੇ ਜੇਕਰ ਗੱਲ ਪਾਕਿਸਤਾਨੀ ਐਕਟਰਾਂ ਦੀ ਕੀਤੀ ਜਾਵੇ, ਉਹ ਐਕਟਰ ਜਿਹੜੇ ਭਾਰਤੀਆਂ ਦੇ ਨਾਲ ਫਿਲਮਾਂ ਦੇ ਵਿੱਚ ਕੰਮ ਕਰਦੇ ਨੇ, ਭਾਰਤੀਆਂ ਦੇ ਨਾਲ, ਪੰਜਾਬੀਆਂ ਦੇ ਨਾਲ ਬੈਠਦੇ ਉੱਠਦੇ ਨੇ, ਖਾਂਦੇ ਪੀਂਦੇ ਨੇ, ਪਰ ਅੱਜ ਜਦੋਂ ਗੱਲ ਅਜਿਹੇ ਮਾਹੌਲ ਤੇ ਆਈ, ਜਦੋਂ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਦੀ ਗੱਲ ਆਈ, ਤਾਂ ਉਹਨਾਂ ਦੇ ਬਿਆਨ ਬੜੇ ਹੈਰਾਨ ਕਰ ਦੇਣ ਵਾਲੇ ਆ ਰਹੇ ਨੇ। ਬਹੁਤ ਸਾਰੇ ਪਾਕਿਸਤਾਨੀ ਐਕਟਰਾਂ ਦੇ ਵੱਲੋਂ ਭਾਰਤ ਦੇ ਵਿਰੁੱਧ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ। ਗੱਲਬਾਤ ਕਰਦੇ ਹਾਂ, ਮੇਰੇ ਨਾਲ ਮੇਰੇ ਸਾਥੀ ਜਗਪ੍ਰੀਤ ਮੌਜੂਦ ਰਹਿਣਗੇ ਇਸ ਵੀਡੀਓ ਦੇ ਵਿੱਚ। ਕਿਹੜੇ ਐਕਟਰ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਸ ਦੇ ਬਾਰੇ ਗੱਲਬਾਤ ਕਰਦੇ ਹਾਂ। ਜਗਪ੍ਰੀਤ, ਆਮ ਤੌਰ ਦੇ ਉੱਤੇ ਜਿਹੜਾ ਕਲਾਕਾਰਾਂ ਦਾ ਇੱਕ ਸਾਂਝਾ ਮੇਲ ਅਸੀਂ ਪੰਜਾਬੀ ਸਿਨੇਮੇ ਦੇ ਵਿੱਚ ਦੇਖਣ ਨੂੰ ਮਿਲਦਾ ਸੀਗਾ, ਦੇਖਿਆ ਬਹੁਤ ਸਾਰੇ ਸਾਡੇ ਲਹਿੰਦੇ ਪੰਜਾਬ ਵਾਲੇ ਭਰਾ ਸਾਡੇ ਚੜ੍ਹਦੇ ਪੰਜਾਬ ਵਾਲੇ ਭਰਾਵਾਂ ਦੇ ਨਾਲ ਕੰਮਕਾਰ ਕਰਦੇ ਨੇ, ਪਰ ਇਸ ਮਾਹੌਲ ਦੇ ਵਿੱਚ ਜਿੱਥੇ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣਾ ਚਾਹੀਦਾ ਸੀ, ਪਰ ਉੱਥੇ ਹੀ ਪਾਕਿਸਤਾਨੀ ਐਕਟਰਾਂ ਦੇ ਜਿਸ ਤਰੀਕੇ ਦੇ ਨਾਲ ਬਿਆਨ ਆ ਰਹੇ ਨੇ, ਅਸੀਂ ਚਾਹੁੰਦੇ ਹਾਂ ਕਿ ਤੁਸੀਂ ਉਹ ਵਨ ਬਾਏ ਵਨ ਸਾਨੂੰ ਬਿਆਨ ਵੀ ਜਿਹੜੇ ਦੱਸ ਸਕੋ ਤਾਂ ਉਹ ਵੀ ਦੱਸੋ। ਬਾਕੀ ਮੈਂ ਇਹ ਵੀ ਚਾਹੁੰਦਾ ਕਿ ਤੁਸੀਂ ਇਹਨਾਂ ਨੂੰ ਕਿਵੇਂ ਦੇਖਦੇ ਹੋ ਅੱਜ ਜੋ ਬਿਆਨ ਪਾਕਿਸਤਾਨੀ ਐਕਟਰ ਦੇ ਰਹੇ ਨੇ?
ਰਾਜਦੀਪ, ਬੜੀ ਸਿੰਪਲ ਜਿਹੀ ਗੱਲ ਹੈ ਕਿ ਜਦੋਂ ਵੀ ਕੋਈ ਇਹੋ ਜਿਹਾ ਹਮਲਾ ਹੁੰਦਾ ਪਾਕਿਸਤਾਨ ਵੱਲੋਂ, ਜਾਂ ਜਿਹੜਾ ਪਹਿਲਾਂ ਹੋਇਆ ਆਪਣੇ ਪਹਿਲਗਾਮ ਦੇ ਵਿੱਚ ਹੋਇਆ, ਉਸ ਤੋਂ ਬਾਅਦ ਜਿਹੜਾ ਰਿਐਕਸ਼ਨ ਸੀਗਾ ਭਾਰਤ ਸਰਕਾਰ ਵੱਲੋਂ ਲਾਜ਼ਮੀ ਸੀਗਾ, ਉਹ ਪਤਾ ਸੀਗਾ। ਪਰ ਮੈਂ ਇੱਕ ਐਕਟਰਾਂ ਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਕਿ ਉਦੋਂ ਉਹਨਾਂ ਦੀਆਂ ਜਿਹੜੀਆਂ ਪੋਸਟਾਂ ਹੈ ਜਾਂ ਉਦੋਂ ਟਵਿੱਟਰ ਅਕਾਊਂਟ ਹੈ, ਉਹ ਕੀ ਬੈਨ ਕਰ ਦਿੱਤੇ ਸੀਗੇ ਸਰਕਾਰ ਨੇ, ਜਾਂ ਉਦੋਂ ਹਿੰਮਤ ਨਹੀਂ ਪਈ ਤੁਹਾਡੀ ਸਰਕਾਰ ਬਾਰੇ ਬੋਲਣ ਦੀ ਕਿ ਇਹ ਜਿਹੜਾ ਹਮਲਾ ਹੋਇਆ ਪਹਿਲਗਾਮ ਦੇ ਵਿੱਚ, ਜਿਹੜੇ ਨਿਰਦੋਸ਼ ਮਾਰੇ ਗਏ ਨੇ, ਜਿਨ੍ਹਾਂ ਦੇ ਜਿਹੜਾ Operation sindoor ਕੀਤਾ ਗਿਆ ਹੈ, ਇੱਕ ਘਰ ਵਾਲੀ ਦੇ ਅੱਗੇ ਉਹਦੇ ਘਰ ਵਾਲੇ ਨੂੰ ਮਾਰ ਦਿੱਤਾ ਜਾਣਾ, ਇਹ ਉਦੋਂ ਤੁਹਾਡੇ ਪੋਸਟਾਂ ਕਿੱਥੇ ਗਈਆਂ ਸੀਗੀਆਂ ਜਦੋਂ ਇਹ ਗਲਤ ਹੋਇਆ? ਉਦੋਂ ਤੁਸੀਂ ਪੋਸਟਾਂ ਕਿਉਂ ਨਹੀਂ ਪਾਈਆਂ? ਉਦੋਂ ਕਿੱਥੇ ਸੀ ਤੁਸੀਂ? ਉਦੋਂ ਵੀ ਇਹ ਕੰਮ ਹੋਇਆ। ਹੁਣ ਜਿਹੜੀਆਂ ਜਿਵੇਂ ਕਿ ਬਹੁਤ ਸਾਰੇ ਸੈਲੀਬ੍ਰਿਟੀਜ਼ ਨੇ, ਹਾਨੀਆ ਆਮਿਰ ਹੈ, ਫਾਵਦ ਖਾਨ ਨੇ, ਮਾਹਿਰਾ ਖਾਨ ਹੈ, ਇਫਤਿਕਾਰ ਠਾਕੁਰ ਨੇ, ਜਿਹੜੇ ਅਕਸਰ ਆਪਾਂ ਪੰਜਾਬੀ ਫਿਲਮਾਂ 'ਚ ਦੇਖਦੇ ਹਾਂ ਉਹਨਾਂ ਨੂੰ, ਤੇ ਉਹਨਾਂ ਦੇ ਜਿਹੜੇ ਬਿਆਨ ਆਏ ਉਹ ਬੜੇ ਹੈਰਾਨ ਕਰਨ ਵਾਲੇ ਸੀਗੇ ਕਿ ਪਾਕਿਸਤਾਨ ਜੇ ਤੁਸੀਂ ਹਵਾ 'ਚ ਆਓਗੇ ਤਾਂ ਅਸੀਂ ਤੁਹਾਨੂੰ ਉਡਾ ਦਿਆਂਗੇ, ਤੇ ਜੇ ਤੁਸੀਂ ਪਾਣੀ 'ਚ ਆਓਗੇ ਤਾਂ ਤੁਹਾਨੂੰ ਡੁਬਾ ਦਿੱਤਾ ਜਾਊਗਾ। ਤੁਸੀਂ ਆਪਣੀ ਫਿਕਰ ਕਰੋ ਜਨਾਬ, ਅਸੀਂ ਬਹੁਤ ਖੁਸ਼ ਰਹਿਣ ਵਾਲੇ ਉਹਦੇ 'ਚ ਹਾਂ। ਪਰ ਜਿਹੜਾ ਹਿੰਦੁਸਤਾਨ ਸਰਕਾਰ ਨੇ ਅਟੈਕ ਕੀਤਾ, ਮੈਂ ਕਹਿੰਦਾ ਬਹੁਤ ਵਧੀਆ ਕੀਤਾ। ਹਾਂ, ਕੁਝ ਕੈਜੁਅਲਟੀਜ਼ ਉੱਧਰ ਹੋਈਆਂ, ਜਿਹੜੇ ਜਿਵੇਂ ਕਿ ਬੱਚੇ ਮਾਰੇ ਗਏ ਆ ਹੋਰ, ਉਹ ਨਹੀਂ ਮਰਨੇ ਚਾਹੀਦੇ, ਸਾਨੂੰ ਵੀ ਖੇਦ ਹੈ। ਪਰ ਜਿਵੇਂ ਤੁਸੀਂ ਪੋਰਟਰੇ ਕਰ ਰਹੇ ਹੋ ਕਿ ਅਸੀਂ ਆਪਦੀ ਕੰਟਰੀ ਨੂੰ ਪਿਆਰ ਕਰਦੇ ਹਾਂ, ਅਸੀਂ ਵੀ ਆਪਦੀ ਕੰਟਰੀ ਨੂੰ ਬਹੁਤ ਪਿਆਰ ਕਰਦੇ ਹਾਂ। ਉਦੋਂ ਤੁਸੀਂ ਕਿੱਥੇ ਸੀ ਜਦੋਂ ਤੁਹਾਡੇ ਡਿਫੈਂਸ ਮਿਨਿਸਟਰ ਨੇ ਇੰਨੀ ਸਟੇਟਮੈਂਟ ਦਿੱਤੀ ਸੀ ਕਿ ਹਾਂ ਅਸੀਂ ਇਹ ਸਾਰੇ ਟੈਰਰਿਸਟ ਆਰਗੇਨਾਈਜੇਸ਼ਨ ਨੂੰ ਪਨਾਹ ਦਿੱਤੀ ਹੈ ਤੇ ਅਸੀਂ ਉਹਨਾਂ ਨੂੰ ਟ੍ਰੇਨ ਕਰ ਰਹੇ ਹਾਂ? ਉਦੋਂ ਨਹੀਂ ਤੁਹਾਡੀਆਂ ਪੋਸਟਾਂ ਕੰਮ ਕੀਤੀਆਂ ਵੀ ਹਾਂ ਸਾਡੇ ਡਿਫੈਂਸ ਮਿਨਿਸਟਰ ਨੇ ਗਲਤ ਜਾਂ ਸਾਡੀ ਪਾਕਿਸਤਾਨ ਨੇ ਗਲਤ ਕੰਮ ਕੀਤੇ?
ਉਦੋਂ ਕਿੱਥੇ ਸੀ ਇਹ?
ਬਿਲਕੁਲ ਜਗਪ੍ਰੀਤ, ਗੱਲ ਇਹ ਵੀ ਹੈ ਨਾ ਕਿ ਤੁਸੀਂ ਜਿਸ ਥਾਲੀ ਦੇ ਵਿੱਚ ਖਾਂਦੇ ਹੋ ਉਸੇ ਥਾਲੀ ਦੇ ਵਿੱਚ ਛੇਕ ਕਰ ਰਹੇ ਹੋ। ਸਾਡੇ ਪੰਜਾਬੀ ਭਰਾਵਾਂ ਦੇ ਵੱਲੋਂ ਜਿੰਨਾ ਪਿਆਰ ਸਤਿਕਾਰ ਇਹਨਾਂ ਲਹਿੰਦੇ ਪੰਜਾਬ ਦੇ ਭਰਾਵਾਂ ਨੂੰ ਦਿੱਤਾ ਗਿਆ ਜਾਂ ਪਾਕਿਸਤਾਨ ਭਰਾਵਾਂ ਨੂੰ, ਐਕਟਰ ਵੀਰਾਂ ਨੂੰ ਦਿੱਤਾ ਗਿਆ, ਇਹ ਮੈਨੂੰ ਲੱਗਦਾ ਕਿ ਓਨੇ ਸਤਿਕਾਰ ਦੇ ਇਹ ਕਾਬਲ ਨਹੀਂ ਸੀਗੇ ਜਿਹੜਾ ਅਸੀਂ ਦੇ ਚੁੱਕੇ। ਅੱਜ ਲੋਕ ਇਹਨਾਂ ਦੇ ਤੋਹੀਨ ਕਰ ਰਹੇ ਆ, ਸੋਚ ਰਹੇ ਆ ਕਿ ਯਾਰ ਉਹ ਕਿਹੜੇ ਸਮੇਂ ਸੀਗੇ ਜਦੋਂ ਅਸੀਂ ਇਹਨਾਂ ਦੇ ਜਿਹੜੀ ਪਿਆਰ ਦੇ ਵਿੱਚ, ਇਹਨਾਂ ਦੇ ਸਤਿਕਾਰ ਦੇ ਵਿੱਚ ਜਾਂ ਇਹਨਾਂ ਦੀ ਵਾਹਵਾਹੀ ਦੇ ਵਿੱਚ ਸ਼ਬਦ ਲਿਖਦੇ ਸੀਗੇ, ਤੇ ਅੱਜ ਇਹ ਸਾਡੇ ਨਾਲ ਕੀ ਸਲੂਕ ਕਰ ਰਹੇ ਆ। ਤਾਂ
ਨਹੀਂ ਰਾਜਦੀਪ, ਇੱਥੇ ਫਰਕ ਹੈ। ਦੇਖੋ, ਦੋਵੇਂ ਪਾਸੇ ਆਮ ਲੋਕਾਂ ਦਾ ਕੋਈ ਕਸੂਰ ਨਹੀਂ ਹੁੰਦਾ। ਜਿਹੜੇ ਤੁਸੀਂ ਪੋਲੀਟੀਕਲ ਸਟੰਟ ਖੇਡਦੇ ਹੋ ਨਾ, ਜਿਵੇਂ ਕਿ ਹੁਣ ਤੁਸੀਂ ਪੋਸਟਾਂ ਪਾਉਣ ਤੇ ਆ ਗਏ ਕਿ ਇੰਡੀਆ ਨੇ ਬਹੁਤ ਗਲਤ ਕੀਤਾ, ਤੇ ਉਦੋਂ ਤੁਹਾਡੀਆਂ ਪੋਸਟਾਂ ਕਿੱਥੇ ਸੀਗੀਆਂ ਜਦੋਂ ਆ ਪਹਿਲਗਾਮ ਅਟੈਕ ਹੋਇਆ? ਉਦੋਂ ਪਹਿਲਾਂ ਵੀ ਕਈ ਵਾਰੀ ਅਟੈਕ ਹੁੰਦੇ ਰਹੇ ਹੈ ਇਹੋ ਜਿਹੇ, ਉਦੋਂ ਤੁਹਾਡੀਆਂ ਪੋਸਟਾਂ ਕਿੱਥੇ ਸੀਗੀਆਂ?
ਬਿਲਕੁਲ, ਇੱਕ ਨਾ ਮੈਂ ਸੁਣ ਰਿਹਾ ਸੀਗਾ, ਮੈਨੂੰ ਬੜਾ ਬੇਤੁਕਾ ਜਿਹਾ ਬਿਆਨ ਲੱਗਿਆ ਉਹਨਾਂ ਦਾ, ਬੜਾ ਕਾਇਰਾਨਾ ਬਿਆਨ ਲੱਗਿਆ ਐਕਟਰ ਦਾ। ਉਹ ਆਪਣੇ ਪੰਜਾਬੀ ਫਿਲਮਾਂ ਦੇ ਵਿੱਚ ਅਮਰਿੰਦਰ ਗਿੱਲ ਹੋਰਾਂ ਦੇ ਨਾਲ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਆ। ਵੈਸੇ ਫਿਲਮਾਂ 'ਚ ਵੀ ਬਹੁਤ ਉਹਨਾਂ ਦਾ ਜਿਹੜਾ ਸੀਨ ਸੀਗਾ ਲੋਕਾਂ ਨੇ ਉਦੋਂ ਬਹੁਤ ਪਸੰਦ ਕੀਤਾ, ਪਰ ਹੁਣ ਉਮੀਦ ਨਹੀਂ ਸੀ ਕਿ ਉਹੋ ਜਿਹੇ ਐਕਟਰ ਇਹੋ ਜਿਹੇ ਬਿਆਨ ਦੇਣਗੇ ਜੋ ਬਿਆਨ ਦੇ ਰਹੇ ਆ ਕਿ ਜੇਕਰ ਤੁਸੀਂ ਹਵਾ ਤੋਂ ਆਓਗੇ ਅਸੀਂ ਹਵਾ 'ਚ ਤੁਹਾਨੂੰ ਉਡਾ ਦੇਵਾਂਗੇ, ਪਾਣੀ 'ਚ ਆਓਗੇ ਪਾਣੀ 'ਚ ਡੁਬੋ ਦੇਵਾਂਗੇ। ਭਾਈ ਅਸੀਂ ਤਾਂ ਆ ਗਏ, ਅਸੀਂ ਤਾਂ ਆ ਗਏ। ਭਾਰਤ ਨੇ ਤਾਂ ਸਾਬਤ ਕਰਤਾ, 11 ਮਿੰਟਾਂ ਦੇ ਵਿੱਚ ਵਿੱਚ 9 ਟਿਕਾਣੇ ਤਬਾਹ ਕਰਤੇ।
ਨਾਲੇ ਉਹ ਨੌ ਟਿਕਾਣੇ ਵੀ ਮੈਂ ਦੱਸ ਦਿਆਂ ਕਿ ਅੱਤਵਾਦੀਆਂ ਦੇ ਸੀਗੇ।
ਬਿਲਕੁਲ।
ਉਹ ਜਿਹੜੇ ਸੰਗਠਨ ਬਣਾਏ ਹੋਏ ਨੇ, ਜਿਹੜੇ ਵੀ ਟੈਰਰਿਸਟ ਆਰਗੇਨਾਈਜੇਸ਼ਨਸ ਆ, ਉਹਨਾਂ ਦੇ ਜਿਹੜੇ ਉੱਥੇ ਅੱਡੇ ਸੀਗੇ ਉਹ ਉਡਾਏ ਗਏ ਹੈ।
ਹੂੰ
ਹਾਂ, ਮੈਂ ਨਹੀਂ ਕਹਿੰਦਾ ਕਿ ਉੱਥੇ ਕੋਈ ਕੈਜੁਅਲਟੀਜ਼ ਨਹੀਂ ਹੋਣੀਆਂ, ਹੋਈਆਂ ਹੋਣਗੀਆਂ, ਪਰ ਇਹ ਜਿਹੜਾ ਰਿਟੈਲੀਏਟ ਕੀਤਾ ਗਿਆ ਇੰਡੀਅਨ ਆਰਮੀ ਵੱਲੋਂ, ਇਹ ਵੀ ਕਾਬਿਲੇ ਤਾਰੀਫ ਸੀ, ਕਿਉਂਕਿ ਇਸ ਤਰੀਕੇ ਦੇ ਜਿਹੜੇ ਅਟੈਕਸ ਨੇ ਉਹ ਪਹਿਲਗਾਮ ਦੇ ਵਿੱਚ ਹੋ ਗਏ ਜਾਂ ਹੋਰ ਪਹਿਲਾਂ ਵੀ ਸ਼੍ਰੀਨਗਰ ਦੇ ਵਿੱਚ ਕਈ ਹੁੰਦੇ ਰਹਿੰਦੇ ਨੇ।
ਪਰ ਜਗਪ੍ਰੀਤ, ਇੱਥੇ ਨਾ ਮੈਂ ਇੱਕ ਗੱਲ ਹੋਰ ਐਡ ਕਰਨੀ ਚਾਹੁੰਦਾ। ਮੈਨੂੰ ਲੱਗਦਾ ਜਿਹੜਾ ਆਰਟਿਸਟ ਹੁੰਦਾ ਉਹ ਕਿਸੇ ਧਰਮ ਦਾ ਨਹੀਂ ਹੁੰਦਾ ਤੇ ਕਿਸੇ ਪਾਸੇ ਦਾ ਨਹੀਂ ਹੁੰਦਾ, ਸਾਂਝਾ ਹੁੰਦਾ।
ਬਿਲਕੁਲ
ਆਰਟਿਸਟ ਕਲਾਕਾਰ ਆ ਜਿਹੜਾ ਉਹ ਸਾਂਝਾ ਹੁੰਦਾ ਤੇ ਉਹਨੂੰ ਇਹੋ ਜਿਹੀ ਬਿਆਨਬਾਜ਼ੀ ਦੇ ਵਿੱਚ ਨਹੀਂ ਪੈਣਾ ਚਾਹੀਦਾ। ਤਾਂ ਆਰਟਿਸਟਾਂ ਨੂੰ ਤਾਂ ਮੇਲ ਜੋਲ ਰੱਖਣਾ ਚਾਹੀਦਾ, ਇੱਕ ਮਿਲਵਰਤਨ। ਕੋਈ ਜੇ ਉਹਨਾਂ ਨੇ ਬਿਆਨ ਦੇਣਾ ਸੀ, ਕੋਈ ਟਵੀਟ ਕਰਨਾ ਸੀ, ਕੋਈ ਅਜਿਹਾ ਕਰਦੇ ਕਿ ਭਾਈ ਸ਼ਾਂਤੀ ਬਣਾਈ ਰੱਖੋ, ਅਸੀਂ ਚਾਹੁੰਦੇ ਹਾਂ ਕਿ ਇਹ ਮਸਲਾ ਜਲਦੀ ਤੋਂ ਜਲਦੀ ਸੁਲਝੇ। ਦੋਨਾਂ ਮੁਲਕਾਂ ਦੇ ਵਿੱਚ ਜਿਹੜਾ ਆਪਸੀ ਤਣਾਅ ਚੱਲ ਰਿਹਾ ਇਹ ਠੀਕ ਹੋਣਾ ਚਾਹੀਦਾ। ਜੇਕਰ ਪਾਕਿਸਤਾਨ ਦੇ ਵਿੱਚ ਬੈਠੇ ਦਹਿਸ਼ਤਗਰਦਾਂ ਨੇ ਜੇ ਕੁਝ ਕੀਤਾ ਤਾਂ ਪਾਕਿਸਤਾਨ ਸਰਕਾਰ ਸਮਾਂ ਦੀ ਉਹਨਾਂ ਦਾ ਉਹ ਕਰੇ, ਕਿਉਂਕਿ ਦੇਖੋ ਸੱਚ ਨੂੰ ਸੱਚ ਕਹਿਣ ਦੀ ਹਿੰਮਤ ਆਪਣੇ ਅੰਦਰ ਲੈ ਕੇ ਆਉਣੀ ਇਹ ਬਹੁਤ ਔਖਾ ਹੁੰਦਾ ਗਾ ਤੇ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ। ਖਾਸ ਤੌਰ ਤੇ ਹੁਣ ਜਿਹੜੇ ਆਪਣੇ ਪੰਜਾਬੀ ਐਕਟਰ ਨੇ ਜਾਂ ਦੇਸ਼ ਭਾਰਤੀ ਜਿੰਨੇ ਵੀ ਆਰਟਿਸਟ ਨੇ ਉਹਨਾਂ ਦੇ ਵੱਲੋਂ ਦੇਖੋ ਅੱਜ ਬਾਲੀਵੁੱਡ ਦੇ ਵਿੱਚੋਂ ਖਬਰਾਂ ਆ ਰਹੀਆਂ ਕਿ ਬਾਲੀਵੁੱਡ ਵਾਲੇ ਸਾਰੇ ਜਿਹੜਾ ਇਸ ਚੀਜ਼ ਦੇ ਕਹਿ ਰਹੇ ਆ ਕਿ ਚੰਗਾ ਕੀਤਾ ਭਾਰਤ ਨੇ, ਇਹਨਾਂ ਨੂੰ ਜਵਾਬ ਦੇਣਾ ਜ਼ਰੂਰੀ ਸੀ।
ਬਿਲਕੁਲ। ਅਕਸ਼ੇ ਕੁਮਾਰ, ਹੋਰ ਜਿਹੜੇ ਸੈਲੀਬ੍ਰਿਟੀਜ਼ ਨੇ, ਇਰਫਾਨ ਪਠਾਨ ਕ੍ਰਿਕਟਰ ਹੈ, ਹਾਲਾਂਕਿ ਉਹ ਮੁਸਲਮਾਨ ਧਰਮ ਤੋਂ ਬਿਲੋਂਗ ਕਰਦੇ ਨੇ, ਪਰ ਉਹਨਾਂ ਨੇ ਵੀ ਬੜੀ ਸ਼ਲਾਘਾ ਕੀਤੀ ਕਿ ਜਿਹੜਾ ਇਹਨਾਂ ਨੇ ਕੰਮ ਕੀਤਾ ਉਹ ਬਹੁਤ ਵਧੀਆ ਕੀਤਾ, ਕਿਉਂਕਿ
ਬਿਲਕੁਲ, ਬਹੁਤ ਗਿਣਤੀ ਸਾਡੇ ਭਾਰਤ ਦੇ ਅੰਦਰ, ਜੇ ਅਸੀਂ ਪੰਜਾਬ 'ਚ ਹੀ ਗੱਲ ਕਰੀਏ ਤਾਂ ਸਾਡੇ ਮਲੇਰਕੋਟਲਾ ਚਲੇ ਜਾਓ, ਉੱਥੇ ਕਿੰਨੇ ਮੁਸਲਮਾਨ ਭਰਾ ਰਹਿੰਦੇ ਆ। ਸ਼ਾਹੀ ਇਮਾਮ ਜੀ ਉਹ ਅਕਸਰ ਗੱਲਾਂ ਕਰਦੇ ਆ, ਜਿਹੜਾ ਇੱਕ ਭਾਰਤ ਆ ਨਾ, ਭਾਰਤ ਸਾਰੇ ਧਰਮਾਂ ਦਾ ਸਾਂਝਾ ਮੁਲਕ ਆ। ਇੱਥੇ ਹਰ ਧਰਮ ਦਾ ਸਤਿਕਾਰ ਹੁੰਦਾ, ਅਸੀਂ ਮੁਸਲਮਾਨਾਂ ਨਾਲ ਵੀ ਬੈਠ ਕੇ ਕਰਦੇ ਹਾਂ। ਬਾਕੀ ਇਸ ਤਾਂ ਸ਼ੁਰੂ ਤੋਂ ਪੜ੍ਹਦੇ ਆਏ ਹਾਂ, ਹਿੰਦੂ, ਸਿੱਖ, ਮੁਸਲਮ ਭਾਈ ਭਾਈ, ਇਹ ਤਾਂ ਸਾਡਾ ਭਾਈ ਭਾਈਆਂ ਦਾ ਰਿਸ਼ਤਾ ਹੈਗਾ। ਜਿਹੜੇ ਇਸ ਚੀਜ਼ ਦੀਆਂ ਵੰਡ ਪਾਉਂਦੇ ਆ, ਨਫ਼ਰਤਾਂ ਪੈਦਾ ਕਰਦੇ ਆ, ਇਹ ਉਹਨਾਂ ਨੂੰ ਜਵਾਬ ਆ ਕਿ ਅਜਿਹਾ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ। ਖਾਸ ਤੌਰ ਦੇ ਉੱਤੇ ਇੱਕ ਆਰਟਿਸਟ ਦੇ ਮੂੰਹੋਂ ਕਦੇ ਵੀ ਅਜਿਹੇ ਸ਼ਬਦ ਨਹੀਂ ਨਿਕਲਣੇ ਚਾਹੀਦੇ, ਕਿਉਂਕਿ ਆਰਟਿਸਟ ਸਭ ਦਾ ਸਾਂਝਾ ਹੁੰਦਾ। ਜਦੋਂ ਉਹ ਕੋਈ ਵੀ ਆਪਦੀ ਪੇਸ਼ਕਾਰੀ ਕਰਦਾਗਾ ਤਾਂ ਉਹਨੂੰ ਦੇਖਣ ਵਾਲਾ ਜਿਹੜਾ ਦਰਸ਼ਕ ਹੁੰਦਾ, ਉਹ ਇਹ ਨਹੀਂ ਦੇਖਦਾਗਾ ਕਿ ਇਹ ਕਿਹੜੇ ਮਜ਼ਹਬ ਦੇ ਨਾਲ ਸੰਬੰਧ ਰੱਖਦਾ ਜਾਂ ਕਿਹੜੇ ਦੇਸ਼ ਦੇ ਨਾਲ ਸੰਬੰਧ ਰੱਖਦਾਗਾ। ਉਹ ਕਲਾ ਨੂੰ ਪਿਆਰ ਕੀਤਾ ਜਾਂਦਾ, ਉਹਦੀ ਕਲਮ ਨੂੰ ਪਿਆਰ ਕੀਤਾ ਜਾਂਦਾ। ਤਾਂ ਜਦੋਂ ਆਰਟਿਸਟ ਅਜਿਹੇ ਬਿਆਨ ਦੇਣਗੇ ਤਾਂ ਉਹ ਫਿਰ ਅਸਲੀ ਗੱਲ ਆ ਕਿ ਉਹਨਾਂ ਦੇ ਪ੍ਰਤੀ ਲੋਕਾਂ ਦੇ ਮਨਾਂ ਦੇ ਵਿੱਚ ਜੇ ਪਿਆਰ ਹੁੰਦਾ ਤਾਂ ਫਿਰ ਨਫ਼ਰਤ ਵੀ ਜ਼ਰੂਰ ਪੈਦਾ ਹੁੰਦੀ ਹੈ।
ਨਹੀਂ, ਬਿਲਕੁਲ, ਜਿਸ ਤਰੀਕੇ ਨਾਲ ਉਹਨਾਂ ਨੇ ਕੀਤਾ, ਮੈਂ ਤਾਂ ਸਿਰਫ ਇੱਕੋ ਇਹੀ ਸਵਾਲ ਵਾਰ-ਵਾਰ ਪੁੱਛਦਾ ਕਿ ਉਦੋਂ ਤੁਹਾਡੀਆਂ ਪੋਸਟਾਂ ਜਾਂ ਉਦੋਂ ਤੁਹਾਡੇ ਜਿਹੜੇ ਵੱਡੇ ਵੱਡੇ ਲੇਖ ਨੇ, ਉਹ ਕਿੱਥੇ ਗਏ ਸੀ ਜਦੋਂ ਪਹਿਲਗਾਮ ਦੇ ਵਿੱਚ ਅਟੈਕ ਹੋਇਆ?
ਇਹ ਵੀ ਇੱਕ ਹੈਰਾਨੀ ਦੀ ਗੱਲ ਆ, ਜਿੰਨੇ ਵੀ ਆਰਟਿਸਟ ਬਿਆਨ ਦੇ ਰਹੇ ਆ ਖੁਦ ਪਾਕਿਸਤਾਨ ਦੇ ਵਿੱਚ ਨਹੀਂ ਬੈਠੇ ਹੋਏ, ਇਹ ਬਿਲਕੁਲ ਇਹ ਵਿਦੇਸ਼ਾਂ ਦੇ ਵਿੱਚ ਬੈਠ ਕੇ ਬਿਆਨ ਦੇ ਰਹੇ ਆ।
ਕੋਈ ਵੀ ਨਹੀਂ ਬੈਠਾ, ਜਿਵੇਂ ਕਿ
ਤੁਸੀਂ ਗਰਾਊਂਡ ਤੇ ਜਾਓ ਨਾ, ਉਹਨਾਂ ਲੋਕਾਂ ਨੂੰ ਪੁੱਛੋ। ਹਾਲਾਂਕਿ ਜਿਹੜੀ ਪਾਕਿਸਤਾਨ ਦੀ ਲੋਕਲ ਪਬਲਿਕ ਆ, ਉਹ ਵੀ ਨਹੀਂ ਚਾਹੁੰਦੀ ਗੀ ਕਿ ਜੰਗ ਲੱਗੇ ਜਾਂ ਅਜਿਹਾ ਮਾਹੌਲ ਹੋਵੇ, ਉਹ ਵੀ ਨਿੰਦਿਆ ਕਰਦੇ ਆ ਇਸ ਚੀਜ਼ ਦੀ।
ਕੋਈ ਵੀ ਨਹੀਂ ਚਾਹੁੰਦਾ ਰਾਜਦੀਪ, ਕੋਈ ਵੀ ਨਹੀਂ ਚਾਹੁੰਦਾ ਕਿ ਜੰਗ ਲੱਗੇ ਜਾਂ ਕਿਸੇ ਵੀ ਪਾਸੇ ਦਾ ਨੁਕਸਾਨ ਹੋਵੇ, ਕਿਉਂਕਿ ਲੋਕ ਸਾਰੇ ਆਪਣੇ ਨੇ, ਹਿਊਮੈਨਿਟੀ ਫਸਟ ਹੈ ਤੇ ਲੋਕ ਹਮੇਸ਼ਾ ਅਮਨ ਚਾਹੁੰਦੇ ਨੇ ਤੇ ਇਸ ਤਰੀਕੇ ਨਾਲ ਹੀ ਉਮੀਦ ਕਰਦੇ ਹਾਂ ਕਿ ਇਹਨਾਂ ਚੀਜ਼ਾਂ ਤੇ ਕੰਟਰੋਲ ਪਾਇਆ ਜਾਏ।
ਜੀ ਜੀ।